ਜੇਕਰ ਤੁਸੀਂ ਵੀ ਵੰਦੇ ਭਾਰਤ ਟ੍ਰੇਨ ਦਾ ਸਫ਼ਰ ਕਰਦੇ ਹੋ ਤਾਂ ਇਹ ਤੁਹਾਡੇ ਲਈ ਖਬਰ ਬਹੁਤ ਅਹਿਮ ਹੈ। ਦੱਸ ਦਈਏ ਕਿ ਰੇਲਵੇ ਨੇ ਹੁਣ ਬਦਲਾਵ ਕੀਤੇ ਨੇ। ਯਾਤਰੀਆਂ ਨੂੰ ਹੁਣ ਇੱਕ ਲੀਟਰ ਦੀ ਬਜਾਏ ਪੰਜ ਸੌ ਮਿਲੀਮੀਟਰ ਦੀ ਪਾਣੀ ਦੀ ਬੋਤਲ ਦਿੱਤੀ ਜਾਵੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਪਾਣੀ ਦੀ ਬਰਬਾਦੀ ਨੂੰ ਰੋਕਣ ਲਈ ਇਹ ਕਦਮ ਚੁੱਕਿਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਟ੍ਰੇਨ ਦੇ ਵਿੱਚ ਯਾਤਰੀਆਂ ਨੂੰ ਦਿੱਤੀਆਂ ਜਾਣ ਵਾਲੀਆਂ ਪਾਣੀ ਦੀਆਂ ਬੋਤਲਾਂ ਦੀ ਉਪਯੋਗਤਾ ਦੀ ਸਮੀਖਿਆ ਕਰਨ ਤੋਂ ਬਾਅਦ ਇਹ ਕਦਮ ਚੁੱਕਿਆ ਗਿਆ ਹੈ। ਇਹ ਦੇਖਿਆ ਗਿਆ ਹੈ ਕਿ ਬੋਤਲ ਦੇ ਵਿੱਚ ਬਚਿਆ ਪਾਣੀ ਉਹ ਕਿਸੇ ਦੇ ਲਈ ਯੋਗ ਨਹੀਂ ਰਹਿੰਦਾ, ਜਿਸ ਨੂੰ ਲੈ ਕੇ ਰੇਲਵੇ ਦੇ ਵੱਲੋਂ ਇਹ ਅਹਿਮ ਫੈਸਲਾ ਲਿਆ ਗਿਆ ਹੈ। ਰੇਲਵੇ ਨੇ ਸਾਰੀਆਂ ਵੰਦੇ ਭਾਰਤ ਟ੍ਰੇਨਾਂ ਦੇ ਵਿੱਚ ਹਰੇਕ ਯਾਤਰੀ ਨੂੰ ਪੰਜ ਸੌ ਮਿਲੀਮੀਟਰ ਦੀ ਇੱਕ ਬੋਤਲ rail layer rapid drink water ਬੋਤਲ ਮੁਹੱਈਆ ਕਰਵਾਉਣ ਦਾ ਫੈਸਲਾ ਕੀਤਾ ਹੈ। ਮੰਗ ਤੇ ਯਾਤਰੀਆਂ ਨੂੰ ਕਿਸੇ ਬਿਨਾਂ ਵਾਧੂ ਚਾਰਜ ਤੇ ਪੰਜ ਸੌ ਮਿਲੀਮੀਟਰ ਦੀ ਇੱਕ ਹੋਰ ਬੋਤਲ ਦਿੱਤੀ ਜਾਵੇਗੀ, ਜਿਸ ਯਾਤਰੀ ਪਾਣੀ ਦੀ ਜ਼ਰੂਰਤ ਅਨੁਸਾਰ ਪਾਣੀ ਲੈ ਸਕਣਗੇ। ਉਹਨਾਂ ਨੂੰ ਇੱਕ ਲੀਟਰ ਤੱਕ ਪਾਣੀ ਲੈਣ ਦੀ ਕੋਈ ਵੀ ਫੀਸ ਨਹੀਂ ਦੇਣੀ ਪਵੇਗੀ।